ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਆਪ ਆਗੂ ਜੇ ਨੇ ਜਰਨੈਲ ਸਿੰਘ ਇੱਥੇ ਮੌਜੂਦ ਨੇ। ਚੰਡੀਗੜ੍ਹ ਦੇ ਵਿਚਕਾਰ ਸਰ ਮੀਟਿੰਗ ਹੋਈ ਹੈ ਇੰਡੀਆ ਅਲਾਇੰਸ ਨੂੰ ਲੈ ਕੇ, ਉਸ ਨੂੰ ਕਿਵੇਂ ਵੇਖਦੇ ਹੋ?
ਜੀ ਬਿਲਕੁਲ, ਬੀਜੇਪੀ ਨੂੰ ਕਿਸ ਤਰੀਕੇ ਇੱਕ ਵੱਡੇ ਮਾਰਜਨ ਨਾਲ ਹਾਰ ਦੇਣੀ ਹੈ ਤੇ ਇੰਡੀਆ ਅਲਾਇੰਸ ਕਿਸ ਤਰੀਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜੋ ਕੈਡਰ ਹੈ, ਜੋ ਸਾਡੇ ਵੋਲੰਟੀਅਰਸ ਨੇ ਮਿਲ ਕੇ ਇਸ ਇਲੈਕਸ਼ਨ ਨੂੰ ਲੜਨਗੇ, ਉਹਦੀ ਰਣਨੀਤੀ ਤੇ ਅੱਜ ਡਿਸਕਸ ਹੋਈ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਚੰਡੀਗੜ੍ਹ ਦੇ ਲੋਕ ਤਿਆਰ ਬੈਠੇ ਨੇ ਬੀਜੇਪੀ ਤੋਂ ਦਸ ਸਾਲ ਦਾ ਹਿਸਾਬ ਮੰਗਣ ਲਈ। ਪਿਛਲੇ ਕੁਝ ਮਹੀਨੇ ਪਹਿਲੇ ਅਸੀਂ ਵੇਖਿਆ ਕਿ ਕਿਸ ਤਰੀਕੇ ਬੀਜੇਪੀ ਨੇ ਚੰਡੀਗੜ੍ਹ ਮੇਅਰ ਇਲੈਕਸ਼ਨ ਵੇਲੇ ਸਰੇਆਮ ਵੋਟਾਂ ਦੀ ਚੋਰੀ ਕੀਤੀ। ਲੋਕ ਇਹ ਪਸੰਦ ਨਹੀਂ ਕਰਦੇ, ਲੋਕ ਇੱਕ ਡੈਮੋਕ੍ਰੈਟਿਕ ਸਿਸਟਮ ਨੂੰ ਪਸੰਦ ਕਰਦੇ ਨੇ ਤੇ ਬੀਜੇਪੀ ਨੇ ਜਿਸ ਤਰੀਕੇ ਇਸ ਡੈਮੋਕ੍ਰੈਟਿਕ ਸਿਸਟਮ ਤੇ ਹਮਲਾ ਕੀਤਾ ਪਿਛਲੇ ਦਸ ਸਾਲਾਂ ਦੇ ਅੰਦਰ, ਭਾਵੇਂ ਏਜੰਸੀਜ਼ ਦੇ ਮਿਸਯੂਜ਼ ਦੀ ਗੱਲ ਕਰੀਏ, ਭਾਵੇਂ ਹਰ ਆਮ ਬੰਦਾ ਵੀ ਇਸ ਟਾਈਮ ਘਬਰਾਹਟ ਤੇ ਡਰ ਦੇ ਮਾਹੌਲ 'ਚ ਹੈ, ਉਹਨਾਂ ਚੀਜ਼ਾਂ ਦਾ ਜਵਾਬ ਦੇਣ ਲਈ ਬੈਠੇ ਨੇ। ਕਿਸ ਤਰੀਕੇ ਘਰ ਘਰ ਪਹੁੰਚ ਕੇ ਤੇ ਲੋਕਾਂ ਦੀ ਵੋਟਾਂ ਭੁਗਤਾਣੀ ਹੈ, ਉਹਦੇ ਤੇ ਡਿਸਕਸ ਕੀਤੀ ਹੈ।
ਜਰਨੈਲ ਜੀ, ਤੇ ਟਾਈਮ ਹੈ, ਤੁਹਾਨੂੰ ਲੱਗਦਾ ਥੋੜਾ ਲੇਟ ਨਹੀਂ ਹੋ ਗਏ, ਕਿਉਂਕਿ ਸੈਂਤੀ ਦਿਨ ਰਹਿ ਗਏ ਨੇ?
ਨਹੀਂ, ਇੱਥੇ ਚੰਡੀਗੜ੍ਹ 'ਚ ਚੰਗਾ ਹੈ ਕਿ ਇਹਦੇ ਲਾਸਟ ਫੇਸ ਵਿੱਚ ਇਲੈਕਸ਼ਨ ਹੈ, ਟਾਈਮ ਬਹੁਤ ਪਿਆ। ਉੱਦਾਂ ਤੇ ਕਈ ਵਾਰੀ ਦੋ ਹਫ਼ਤੇ ਤਿੰਨ ਹਫ਼ਤੇ ਦਾ ਟਾਈਮ ਮਿਲਦਾ, ਅਜੇ ਵੀ ਲਗਭਗ ਸਵਾ ਮਹੀਨਾ ਪਿਆ ਇੱਥੇ, ਸਫੀਸ਼ੀਐਂਟ ਟਾਈਮ ਹੈ।
ਥਾਵਾਂ ਤੇ ਮਨੀਸ਼ ਤਿਵਾੜੀ ਜੀ ਦਾ ਵਿਰੋਧ ਹੋ ਰਿਹਾ, ਇਸ ਨੂੰ ਕਿਵੇਂ ਵੇਖ ਰਹੇ ਹੋ?
ਵੇਖੋ, ਪੋਲਿਟਿਕਸ ਵਿੱਚ ਇਹ ਸਾਰੀ ਚੀਜ਼ਾਂ ਬਹੁਤ ਮਤਲਬ ਨਾਰਮਲ ਗੱਲਾਂ ਹੁੰਦੀਆਂ ਨੇ। ਵੱਡੀ ਗੱਲ ਇਹ ਹੈ ਕਿ ਚੰਡੀਗੜ੍ਹ ਵਿੱਚ ਤੇ ਭਾਰਤ ਵਿੱਚ ਬੀਜੇਪੀ ਦੇ ਖਿਲਾਫ ਰੋਸ਼ ਦਾ ਇੱਕ ਮਾਹੌਲ ਬਣਿਆ ਪਿਆ ਤੇ ਆਉਣ ਵਾਲੇ ਚੋਣਾਂ ਦੇ ਨਤੀਜਿਆਂ ਵਿੱਚ ਉਹ ਸਾਫ਼ ਤੌਰ ਤੇ ਵੇਖਣ ਨੂੰ ਮਿਲੇਗਾ।
ਇੱਕ ਹੋਰ ਗੱਲ ਹੈ, ਪਵਨ ਕੁਮਾਰ ਬੰਸਲ ਜੀ ਵੀ ਨਾਰਾਜ਼ ਚੱਲ ਰਹੇ ਨੇ, ਕੀ ਲੱਗਦਾ?
ਪਰਿਵਾਰ ਵੀ ਚੱਲਦਾ ਰਹਿੰਦਾ, ਮੰਨ ਜਾਣਗੇ ਉਹ, ਕਾਂਗਰਸ ਦੇ ਜੋ ਲੀਡਰ ਨੇ ਆਪਸ 'ਚ ਕਰ ਲੈਣਗੇ ਟਾਈ ਅਪ।
ਤਾਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਾਂਗਰਸ ਦੇ ਲੀਡਰ ਜੋ ਨਾਰਾਜ਼ ਚੱਲ ਰਹੇ ਉਹ ਮਨਾ ਲੈਣਗੇ, ਲੇਕਿਨ ਸਭ ਤੋਂ ਵੱਡੀ ਗੱਲ ਹੈ ਇੰਡੀਆ ਅਲਾਇੰਸ ਦੇ ਰਾਹੀਂ ਜੇ ਹੈ ਮਨੀਸ਼ ਤਿਵਾੜੀ ਨੂੰ ਸਮਰਥਨ ਜੇ ਹੈ ਆਮ ਆਦਮੀ ਪਾਰਟੀ ਦੇ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਕਿਸ ਤਰ੍ਹਾਂ ਦੀ ਮੀਟਿੰਗਾਂ ਹੁੰਦੀਆਂ, ਕਿਸ ਤਰ੍ਹਾਂ ਦਾ ਬੈਠਕਾਂ ਦਾ ਦੌਰ ਚੱਲਦਾ, ਉਹ ਦੇਖਣਾ ਹੋਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਆਪ ਆਗੂ ਜੇ ਨੇ ਜਰਨੈਲ ਸਿੰਘ ਇੱਥੇ ਮੌਜੂਦ ਨੇ। ਚੰਡੀਗੜ੍ਹ ਦੇ ਵਿਚਕਾਰ ਸਰ ਮੀਟਿੰਗ ਹੋਈ ਹੈ ਇੰਡੀਆ ਅਲਾਇੰਸ ਨੂੰ ਲੈ ਕੇ, ਉਸ ਨੂੰ ਕਿਵੇਂ ਵੇਖਦੇ ਹੋ?
ਜੀ ਬਿਲਕੁਲ, ਬੀਜੇਪੀ ਨੂੰ ਕਿਸ ਤਰੀਕੇ ਇੱਕ ਵੱਡੇ ਮਾਰਜਨ ਨਾਲ ਹਾਰ ਦੇਣੀ ਹੈ ਤੇ ਇੰਡੀਆ ਅਲਾਇੰਸ ਕਿਸ ਤਰੀਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜੋ ਕੈਡਰ ਹੈ, ਜੋ ਸਾਡੇ ਵੋਲੰਟੀਅਰਸ ਨੇ ਮਿਲ ਕੇ ਇਸ ਇਲੈਕਸ਼ਨ ਨੂੰ ਲੜਨਗੇ, ਉਹਦੀ ਰਣਨੀਤੀ ਤੇ ਅੱਜ ਡਿਸਕਸ ਹੋਈ ਹੈ। ਤੇ ਮੈਨੂੰ ਪੂਰਾ ਭਰੋਸਾ ਹੈ ਚੰਡੀਗੜ੍ਹ ਦੇ ਲੋਕ ਤਿਆਰ ਬੈਠੇ ਨੇ ਬੀਜੇਪੀ ਤੋਂ ਦਸ ਸਾਲ ਦਾ ਹਿਸਾਬ ਮੰਗਣ ਲਈ। ਪਿਛਲੇ ਕੁਝ ਮਹੀਨੇ ਪਹਿਲੇ ਅਸੀਂ ਵੇਖਿਆ ਕਿ ਕਿਸ ਤਰੀਕੇ ਬੀਜੇਪੀ ਨੇ ਚੰਡੀਗੜ੍ਹ ਮੇਅਰ ਇਲੈਕਸ਼ਨ ਵੇਲੇ ਸਰੇਆਮ ਵੋਟਾਂ ਦੀ ਚੋਰੀ ਕੀਤੀ। ਲੋਕ ਇਹ ਪਸੰਦ ਨਹੀਂ ਕਰਦੇ, ਲੋਕ ਇੱਕ ਡੈਮੋਕ੍ਰੈਟਿਕ ਸਿਸਟਮ ਨੂੰ ਪਸੰਦ ਕਰਦੇ ਨੇ ਤੇ ਬੀਜੇਪੀ ਨੇ ਜਿਸ ਤਰੀਕੇ ਇਸ ਡੈਮੋਕ੍ਰੈਟਿਕ ਸਿਸਟਮ ਤੇ ਹਮਲਾ ਕੀਤਾ ਪਿਛਲੇ ਦਸ ਸਾਲਾਂ ਦੇ ਅੰਦਰ, ਭਾਵੇਂ ਏਜੰਸੀਜ਼ ਦੇ ਮਿਸਯੂਜ਼ ਦੀ ਗੱਲ ਕਰੀਏ, ਭਾਵੇਂ ਹਰ ਆਮ ਬੰਦਾ ਵੀ ਇਸ ਟਾਈਮ ਘਬਰਾਹਟ ਤੇ ਡਰ ਦੇ ਮਾਹੌਲ 'ਚ ਹੈ, ਉਹਨਾਂ ਚੀਜ਼ਾਂ ਦਾ ਜਵਾਬ ਦੇਣ ਲਈ ਬੈਠੇ ਨੇ। ਕਿਸ ਤਰੀਕੇ ਘਰ ਘਰ ਪਹੁੰਚ ਕੇ ਤੇ ਲੋਕਾਂ ਦੀ ਵੋਟਾਂ ਭੁਗਤਾਣੀ ਹੈ, ਉਹਦੇ ਤੇ ਡਿਸਕਸ ਕੀਤੀ ਹੈ।
ਜਰਨੈਲ ਜੀ, ਤੇ ਟਾਈਮ ਹੈ, ਤੁਹਾਨੂੰ ਲੱਗਦਾ ਥੋੜਾ ਲੇਟ ਨਹੀਂ ਹੋ ਗਏ, ਕਿਉਂਕਿ ਸੈਂਤੀ ਦਿਨ ਰਹਿ ਗਏ ਨੇ?
ਨਹੀਂ, ਇੱਥੇ ਚੰਡੀਗੜ੍ਹ 'ਚ ਚੰਗਾ ਹੈ ਕਿ ਇਹਦੇ ਲਾਸਟ ਫੇਸ ਵਿੱਚ ਇਲੈਕਸ਼ਨ ਹੈ, ਟਾਈਮ ਬਹੁਤ ਪਿਆ। ਉੱਦਾਂ ਤੇ ਕਈ ਵਾਰੀ ਦੋ ਹਫ਼ਤੇ ਤਿੰਨ ਹਫ਼ਤੇ ਦਾ ਟਾਈਮ ਮਿਲਦਾ, ਅਜੇ ਵੀ ਲਗਭਗ ਸਵਾ ਮਹੀਨਾ ਪਿਆ ਇੱਥੇ, ਸਫੀਸ਼ੀਐਂਟ ਟਾਈਮ ਹੈ।
ਥਾਵਾਂ ਤੇ ਮਨੀਸ਼ ਤਿਵਾੜੀ ਜੀ ਦਾ ਵਿਰੋਧ ਹੋ ਰਿਹਾ, ਇਸ ਨੂੰ ਕਿਵੇਂ ਵੇਖ
ਵੇਖੋ, ਪੋਲਿਟਿਕਸ ਵਿੱਚ ਇਹ ਸਾਰੀ ਚੀਜ਼ਾਂ ਬਹੁਤ ਮਤਲਬ ਨਾਰਮਲ ਗੱਲਾਂ ਹੁੰਦੀਆਂ ਨੇ। ਵੱਡੀ ਗੱਲ ਇਹ ਹੈ ਕਿ ਚੰਡੀਗੜ੍ਹ ਵਿੱਚ ਤੇ ਭਾਰਤ ਵਿੱਚ ਬੀਜੇਪੀ ਦੇ ਖਿਲਾਫ ਰੋਸ਼ ਦਾ ਇੱਕ ਮਾਹੌਲ ਬਣਿਆ ਪਿਆ ਤੇ ਆਉਣ ਵਾਲੇ ਚੋਣਾਂ ਦੇ ਨਤੀਜਿਆਂ ਵਿੱਚ ਉਹ ਸਾਫ਼ ਤੌਰ ਤੇ ਵੇਖਣ ਨੂੰ ਮਿਲੇਗਾ।
ਜੀ, ਇੱਕ ਹੋਰ ਗੱਲ ਹੈ, ਪਵਨ ਕੁਮਾਰ ਬੰਸਲ ਜੀ ਵੀ ਨਾਰਾਜ਼ ਚੱਲ ਰਹੇ ਨੇ, ਕੀ ਲੱਗਦਾ?
ਪਰਿਵਾਰ ਵਿੱਚ ਚੱਲਦਾ ਰਹਿੰਦਾ, ਮੰਨ ਜਾਣਗੇ ਉਹ, ਕਾਂਗਰਸ ਦੇ ਜੋ ਲੀਡਰ ਨੇ ਆਪਸ 'ਚ ਕਰ ਲੈਣਗੇ ਟਾਈ ਅਪ।
ਤਾਂ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਹੈ ਕਾਂਗਰਸ ਦੇ ਲੀਡਰ ਜੋ ਨਾਰਾਜ਼ ਚੱਲ ਰਹੇ ਉਹ ਮਨਾ ਲੈਣਗੇ, ਲੇਕਿਨ ਸਭ ਤੋਂ ਵੱਡੀ ਗੱਲ ਹੈ ਇੰਡੀਆ ਅਲਾਈਅੰਸ ਦੇ ਰਾਹੀਂ ਜੇ ਹੈ ਮਨੀਸ਼ ਤਿਵਾੜੀ ਨੂੰ ਸਮਰਥਨ ਜੇ ਹੈ ਆਮ ਆਦਮੀ ਪਾਰਟੀ ਦੇ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਕਿਸ ਤਰ੍ਹਾਂ ਦੀ ਮੀਟਿੰਗਾਂ ਹੁੰਦੀਆਂ, ਕਿਸ ਤਰ੍ਹਾਂ ਦਾ ਬੈਠਕਾਂ ਦਾ ਦੌਰ ਚੱਲਦਾ, ਉਹ ਦੇਖਣਾ ਹੋਵੇਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, ਦੈਨਿਕ ਸਵੇਰਾ ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।